ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦੋ ਅਹਿਮ ਮੁੱਦਿਆਂ ਦੇ ਉੱਪਰ ਗੱਲ ਕਰਾਂਗੇ, ਜਿਹਦੇ 'ਚ ਇੱਕ ਭਾਈ ਤੇਜਿੰਦਰ ਪਾਲ ਸਿੰਘ ਟਿੰਮਾ, ਜਿਹੜੇ ਕਿ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਗਿਆਗਾ। ਤੇ ਦੂਸਰੇ ਨੰਬਰ ਤੇ ਦੂਜਾ ਮੁੱਦਾ ਹੈਗਾ ਦੋਸਤੋ, ਹਰਿਆਣੇ ਦੇ ਵਿੱਚ ਚਾਰ ਸਿੱਖਾਂ ਦੇ ਘਰ ਢਾਹ ਦਿੱਤੇ ਗਏ ਨੇ ਬੀਜੇਪੀ ਦੀ ਸਰਕਾਰ ਦੀ ਪੁਲਿਸ ਵੱਲੋਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ ਦੋਸਤੋ, ਬਹੁਤ ਅਹਿਮ ਵੀਡੀਓ ਆ ਔਰ ਇਹਦੇ 'ਚ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਿੱਖਾਂ ਦੇ ਨਾਲ ਦੂਸਰੇ ਸ਼ਹਿਰੀਆਂ ਵਾਲਾ ਵਤੀਰਾ ਜਿਹੜਾ ਉਹ ਬੀਜੇਪੀ ਦੀ ਸਰਕਾਰ ਦੇ ਵਿੱਚ ਪਹਿਲਾਂ ਨਾਲੋਂ ਵਧਿਆਗਾ, ਤੇ ਦੂਸਰਾ ਜਿਹੜੇ ਨਵੇਂ ਕਾਨੂੰਨ ਲਿਆਂਦੇ ਨੇ ਕੀ ਇਹ ਸਿੱਖਾਂ ਨੂੰ ਦਬਾਉਣ ਦੀ ਖਾਤਰ ਲੈ ਕੇ ਆਂਦੇ ਗਏ ਨੇ, ਇਹਦੇ ਬਾਰੇ ਚਰਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੋਸਤੋ ਗੱਲਬਾਤ ਕਰਦੇ ਹਾਂ ਭਾਈ ਤੇਜਿੰਦਰਪਾਲ ਸਿੰਘ ਟਿੰਮਾ, ਜਿਹੜੇ ਕਿ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ ਦੇਸ਼ ਧਰੋਹ ਦਾ। ਜਿਹੜਾ ਦੇਸ਼ ਧਰੋਹ ਦਾ ਦੋਸਤੋ ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆਗਾ, ਉਹ ਸਿਰਫ ਕੁਝ ਉਹਨਾਂ ਦੀ ਵੀਡੀਓ ਦੇ ਵਿੱਚ ਕੁਝ ਉਹਨਾਂ ਵੱਲੋਂ ਬੋਲਿਆ ਗਿਆ ਤੇ ਉਹਨਾਂ ਦੇ ਸਿਰਫ ਇੱਕ ਬਿਆਨ ਨੂੰ ਲੈ ਕੇ ਉਹਨਾਂ ਦੇ ਉੱਪਰ ਦੇਸ਼ ਧਰੋਹ ਦਾ ਪਰਚਾ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜਾ ਦੇਸ਼ ਧਰੋਹ ਆਏਗਾ, ਕੀ ਕਿਸੇ ਦੇ ਬੋਲਣ ਦੇ ਨਾਲ, ਕਿਸੇ ਦੇ ਬਿਆਨ ਦੇਣ ਦੇ ਨਾਲ ਕੀ ਦੇਸ਼ ਧਰੋਹ ਹੋ ਜਾਂਦਾ ਹੈਗਾ? ਕੀ ਜਿਹੜਾ ਕੋਈ ਬੰਦਾ ਕਿਸੇ ਵਾਰਦਾਤ ਦੇ ਵਿੱਚ ਸ਼ਾਮਲ ਨਹੀਂ, ਏਡੀ ਵੱਡੀ ਸੰਸਥਾ ਦਾ ਉਹ ਮੁੱਖ ਸੇਵਾਦਾਰ ਹੈ ਤੇ ਉਹਦੇ ਉੱਪਰ ਨਵੇਂ ਕਾਨੂੰਨਾਂ ਦੇ ਤਹਿਤ ਪਰਚਾ ਦਰਜ ਕਰਕੇ ਕੀ ਇਹ ਸਿੱਖ ਕੌਮ ਨੂੰ ਜਾਂ ਘੱਟ ਗਿਣਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਤਾਂ ਇਹ ਹੋਰ ਕੀ ਹੈ? ਬੀਜੇਪੀ ਵਾਲੇ ਜਾਂ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਬੜਾ ਰੌਲਾ ਪਾਉਂਦੇ ਨੇ ਕਿ ਅਸੀਂ ਸਿੱਖਾਂ ਦੇ ਹਮਾਇਤੀ ਹਾਂ, ਇਹਨਾਂ ਦੇ ਥੱਲੇ ਵਾਲੇ ਵੀ ਬਹੁਤ ਰੌਲਾ ਪਾਉਂਦੇ ਨੇ ਅਸੀਂ ਸਿੱਖਾਂ ਦੇ ਹਮਾਇਤੀ ਹਾਂ, ਲੇਕਿਨ ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ, ਕਿਉਂਕਿ ਹਮੇਸ਼ਾ ਪਾਰਟੀਆਂ ਜਾਂ ਵਿਅਕਤੀਆਂ ਦੇ ਅਹੁਦਿਆਂ ਦੇ ਉੱਪਰ ਬੈਠੇ ਹੋਏ ਵਿਅਕਤੀਆਂ ਦੇ ਕਿਰਦਾਰ ਦਾ ਪਤਾ ਉਹਨਾਂ ਦੀਆਂ ਕਾਰਵਾਈਆਂ ਤੋਂ ਪਤਾ ਲੱਗਦਾ ਹੁੰਦਾ। ਬੋਲਣ ਨਾਲ ਕੁਝ ਨਹੀਂ ਹੁੰਦਾ, ਕੋਈ ਕਹੇ ਨੂੰ ਕੁਝ ਕਹੀ ਜਾਵੇ, ਲੇਕਿਨ ਜੋ ਤੁਸੀਂ ਕਰ ਰਹੇ ਹੋ ਉਹਦੇ ਤੋਂ ਤੁਹਾਡਾ ਕਿਰਦਾਰ ਸਥਾਪਿਤ ਹੁੰਦਾਗਾ। ਤੁਹਾਡੇ ਲੋਕ ਸਭਾ ਦੇ ਵਿੱਚ ਤੁਹਾਡਾ ਬੀਜੇਪੀ ਦਾ ਐਮਪੀ ਜੈ ਹਿੰਦੂ ਰਾਸ਼ਟਰ ਬੋਲੇ ਤਾਂ ਉਹਦੇ ਉੱਤੇ ਕੋਈ ਦੇਸ਼ ਧਰੋਹ ਦਾ ਪਰਚਾ ਨਹੀਂ ਤੇ ਉਹਨੂੰ ਕੋਈ ਕਿਸੇ ਨੇ ਨਿੰਦਣਾ ਨਹੀਂ, ਉਹਦੇ ਲਈ ਸਾਰੇ ਤਾੜੀਆਂ ਮਾਰਦੇ ਨੇ।
ਤੇ ਲੇਕਿਨ ਜੇਕਰ ਕੋਈ ਖਾਲਸਾ ਰਾਜ ਦੀ ਗੱਲ ਕਰੇ ਤਾਂ ਉਹਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਖਾਲਸਾ ਰਾਜ ਕੀ ਹੈ ਦੋਸਤੋ? ਮਹਾਰਾਜਾ ਰਣਜੀਤ ਸਿੰਘ, ਜਿਹਨੂੰ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਰਾਜ ਮੰਨਿਆ ਗਿਆ, ਜਿਹਦੇ 'ਚ ਆਪਣਾ ਜਿਹੜਾ ਇੱਕ ਸਰਚ ਹੋਈ, ਜਿਹਦੇ ਵਿੱਚ ਅੱਜ ਤੱਕ ਦੇ ਰਾਜਾਂ ਨੂੰ ਸਰਚ ਕੀਤਾ ਗਿਆ, ਵਾਚਿਆ ਗਿਆ, ਤਾਂ ਉਸ ਦੇ ਵਿੱਚ ਬਾਹਰਲੇ ਦੇਸ਼ਾਂ ਦੀਆਂ ਏਜੰਸੀਆਂ ਵੱਲੋਂ ਜਾਂ ਕੁਝ ਹੋਰ ਜਥੇਬੰਦੀਆਂ ਵੱਲੋਂ, ਜਿਹੜੀਆਂ ਬਾਹਰਲੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਉਸ ਸਰਚ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਰੀ ਦੁਨੀਆ ਦੇ ਅੱਜ ਤੱਕ ਦੇ ਰਾਜਾਂ ਦੇ ਵਿੱਚੋਂ ਵਧੀਆ ਰਾਜ ਮੰਨਿਆ ਗਿਆ, ਜਿਹਨੂੰ ਅਸੀਂ ਖਾਲਸਾ ਰਾਜ ਕਹਿੰਦੇ ਆ। ਜੇਕਰ ਕੋਈ ਉਸ ਤਰ੍ਹਾਂ ਦੇ ਖਾਲਸਾ ਰਾਜ ਦੀ ਗੱਲ ਕਰੇ ਤਾਂ ਉਹਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਦੋਸਤੋ, ਜੇਕਰ ਕੋਈ ਹਿੰਦੂ ਰਾਸ਼ਟਰ, ਜਿਸ ਹਿੰਦੂ ਰਾਸ਼ਟਰ ਦੇ ਵਿੱਚ ਮਨੂਵਾਦੀ ਜਿਹੜੀ ਹੈਗੀ ਆ ਗੱਲਬਾਤ, ਉਹਦੇ ਉਹਦਾ ਉਹਦੀ ਜਿਹੜੀ ਬੈਕਗ੍ਰਾਉਂਡ ਹੈ ਮੰਨੂ ਸਿਮਰਤੀ ਹੈ, ਜਿਹਦੇ ਵਿੱਚ ਕੋਈ ਵੀ ਅਗਰ ਛੋਟੀ ਜਾਤ ਦਾ ਬੰਦਾ ਕੋਈ ਮੰਦਰ ਦੀ ਕੋਈ ਮੰਦਰ ਦੀ ਸਪੀਚ ਸੁਣ ਲਵੇ, ਉਹਦੇ ਕੰਨਾਂ ਦੇ ਵਿੱਚ ਕੰਚ ਘੋਲ ਕੇ ਗਰਮ ਕਰਕੇ ਪਾਇਆ ਜਾਂਦਾ ਸੀਗਾ ਔਰ ਬੋਲਣ ਦੇ ਉੱਪਰ ਉਹਨਾਂ ਦੀਆਂ ਜੀਭਾਂ ਕੱਟ ਦਿੱਤੀਆਂ ਜਾਂਦੀਆਂ ਸੀ। ਜੇਕਰ ਉਹ ਮੰਦਰ ਦੇ ਵਿੱਚ ਮੱਥਾ ਟੇਕਦਾ ਤਾਂ ਉਹਦੀਆਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਸੀ। ਇਹ ਮੰਨੂ ਸਿਮਰਤੀ ਦਾ ਆਧਾਰ ਹੈ, ਜਿਹੜਾ ਇਸ ਆਧਾਰ ਤੇ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਔਰ ਮੰਨੂ ਸਿਮਰਤੀ ਨੂੰ ਲਾਗੂ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਉਸ ਨੂੰ ਲਾਗੂ ਕਰਨ ਵਾਲੇ ਜਾਂ ਉਹਦਾ ਜਾਪ ਕਰਨ ਵਾਲੇ ਲੋਕ ਦੇਸ਼ ਭਗਤ ਨੇ। ਲੇਕਿਨ ਜੇਕਰ ਕੋਈ ਮਹਾਰਾਜਾ ਰਣਜੀਤ ਸਿੰਘ ਵਰਗੇ ਸਿੱਖ ਰਾਜ ਦੀ ਗੱਲ ਕਰਦਾ ਹੈ ਤਾਂ ਉਹਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਂਦਾ ਹੈ। ਮੈਂ ਕੱਲ ਸੁਣ ਰਿਹਾ ਸੀਗਾ, ਨਿਊਜ਼ ਅਠਾਰਾਂ ਦੇ ਉੱਪਰ ਇੱਕ ਐਮਐਲਏ ਬੋਲ ਰਿਹਾ ਸੀਗਾ, ਉਹ ਕਹਿ ਰਿਹਾ ਸੀਗਾ ਕਿ ਟਿੰਮਾ ਜੀ ਵੱਲੋਂ ਮੈਂ ਜੋ ਮੈਨੂੰ ਜੋ ਪਤਾ ਹੈ ਕਿ ਉਹਨੇ ਇਹ ਬਿਆਨ ਦਿੱਤਾ ਕਿ ਕੋਈ ਗਾਟਾ ਲਾਹ ਦੇਵਾਂਗੇ ਜਾਂ ਗਰਦਨ ਵੱਢ ਦੇਵਾਂਗੇ। ਕੀ ਦੋਸਤੋ, ਕਿਸੇ ਦੇ ਗਾਟਾ ਲਾਹੁਣ ਦਾ ਕਹਿਣ ਦੇ ਨਾਲ ਉਹ ਦੇਸ਼ ਧਰੋਹੀ ਹੋ ਗਿਆ? ਕੀ ਉਹਨੇ ਗਾਟਾ ਵੱਢ ਦਿੱਤਾ? ਜਿਹੜੇ ਲੋਕ ਤੁਹਾਡੇ ਚੌਦਾਂ ਚੌਦਾਂ ਲੋਕਾਂ ਨੂੰ ਮਾਰ ਦਿੰਦੇ ਨੇ, ਉਸ ਬੱਚੀ ਦਾ ਬਲਾਤਕਾਰ ਕਰਕੇ ਉਹਨੂੰ ਮਾਰ ਕੇ ਸੁੱਟ ਜਾਂਦੇ ਨੇ, ਉਹਨਾਂ ਨੂੰ ਤੁਸੀਂ ਰਿਹਾ ਕਰਕੇ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਉਂਦੇ ਹੋ ਤੇ ਤੁਸੀਂ ਕਹਿੰਦੇ ਹੋ ਕਿ ਉਹ ਦੇਸ਼ ਭਗਤ ਨੇ। ਕੁਝ ਤਾਂ ਸ਼ਰਮ ਕਰੋ ਬੀਜੇਪੀ ਵਾਲਿਓ, ਤੁਸੀਂ ਸਿੱਖਾਂ ਦੇ ਹਮਾਇਤੀ ਹੋਣ ਦੀਆਂ ਗੱਲਾਂ ਕਰਦੇ ਹੋ। ਤੁਹਾਡੇ ਨਾਲੋਂ ਤਾਂ ਮੈਂ ਇਹ ਕਹਿ ਸਕਦਾਗਾ ਤੁਸੀਂ ਕਾਂਗਰਸ ਦੀ ਬਰਾਬਰੀ ਕਰ ਰਹੇ ਹੋ, ਜਿਨ੍ਹਾਂ ਨੇ ਅਕਾਲ ਤਖਤ ਦੇ ਉੱਪਰ ਹਮਲਾ ਕਰਕੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਸੀਗਾ, ਤੁਸੀਂ ਉਸ ਨੂੰ ਅੱਜ ਜਾਇਜ਼ ਠਹਿਰਾਉਣ ਲੱਗੇ ਹੋਏ ਹੋ। ਤੁਹਾਡੀ ਇਹ ਜਿਹੜੀ ਸੋਚ ਹੈ, ਇਹ ਮੈਂ ਇਹ ਕਹਿ ਸਕਦਾਗਾ, ਜਿਹੜੇ ਤਿੰਨੇ ਕਾਨੂੰਨ ਦੋਸਤੋ ਇਹ ਲੈ ਕੇ ਆਏ ਨੇ, ਇਹਨਾਂ ਤਿੰਨਾਂ ਕਾਨੂੰਨਾਂ ਵਾਲੇ ਮੈਂ ਜਲਦੀ ਵੀਡੀਓ ਲੈ ਕੇ ਆਵਾਂਗਾ, ਇੱਕ ਇੰਟਰਵਿਊ ਕਰਾਂਗਾ, ਤੇ ਜਿਹਦੇ 'ਚ ਇਹ ਤਿੰਨੇ ਕਾਨੂੰਨ ਜਿਹੜੇ ਲਿਆਂਦੇ ਗਏ ਨੇ, ਇਹਨਾਂ ਦੇ ਵਿੱਚ ਕੀ ਕੁਝ ਜਿਹੜਾ ਹੈਗਾ ਘੱਟ ਗਿਣਤੀਆਂ ਨੂੰ ਟਾਰਗੇਟ ਕਰਨ ਦੀ ਖਾਤਰ, ਇਹਨਾਂ ਨੇ ਡਰਾਉਣ ਦੀ ਖਾਤਰ ਇਹ ਕਾਨੂੰਨ ਲਿਆਂਦੇ ਨੇ। ਉਸੇ ਕਾਨੂੰਨ ਦੇ ਤਹਿਤ ਹੁਣ ਜਿਹੜਾ ਇਹਨਾਂ ਦੇ ਉੱਪਰ, ਟਿੰਮਾ ਜੀ ਉੱਪਰ ਪਰਚਾ ਦਰਜ ਕੀਤਾ ਗਿਆ ਤੇ ਉਹ ਐਮਐਲਏ ਬੈਠਾ ਬੋਲ ਰਿਹਾ ਸੀਗਾ, ਇਹਦੇ ਚ ਕੀ ਆ ਜੀ, ਐਫ ਆਈ ਆਰ ਹੀ ਦਰਜ ਹੋਈ ਹੈ ਤੇ ਉਹਦੀ ਜਾਂਚ ਹੋ ਜੂ। ਉਹ ਭਾਈ ਸਾਹਿਬ, ਜਿਸ ਐਫ ਆਈ ਆਰ ਦੇ ਤਹਿਤ ਹੁਣ ਤੁਹਾਡੇ ਨਵੇਂ ਕਾਨੂੰਨ ਦੇ ਤਹਿਤ ਮਹੀਨਿਆਂ ਬੱਧੀ ਪੁਲਿਸ ਹਿਰਾਸਤ ਦੇ ਵਿੱਚ ਰੱਖਿਆ ਜਾ ਸਕਦਾ ਹੈ, ਔਰ ਜਿਹੜੇ ਵਿਅਕਤੀ ਨੂੰ ਤੁਸੀਂ ਤਿੰਨ ਤਿੰਨ ਮਹੀਨੇ ਹੁਣ ਬਿਨਾਂ ਕਿਸੇ ਰਿਮਾਂਡ ਤੋਂ ਤੁਸੀਂ ਰੱਖ ਸਕਦੇ ਹੋ, ਤਾਂ ਤੁਸੀਂ ਕੀ ਸਮਝਦੇ ਹੋ ਕਿ ਉੱਥੇ ਉਹਦੇ ਨਾਲ ਕੋਈ ਉਹਦੀ ਜਾਂਚ ਹੋਵੇਗੀ? ਥਾਣਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਵਿਹਾਰ ਕੀਤਾ ਜਾਂਦਾ ਹੈ ਘੱਟ ਗਿਣਤੀ ਲੋਕਾਂ ਦੇ ਨਾਲ, ਕੀ ਲੋਕ ਜਾਣਦੇ ਨੇ? ਪਹਿਲਾਂ ਤਾਂ ਚਲੋ ਮੰਨਿਆ ਕਿ ਜਿਹੜਾ ਰਿਮਾਂਡ ਸੀਗਾ ਲੈਣਾ ਪੈਂਦਾ ਸੀਗਾ, ਤੇ ਰਿਮਾਂਡ ਦੇ ਵਿੱਚ ਪੰਜ ਚਾਰ ਦਿਨਾਂ ਦਾ ਜਾਂ ਦੋ ਦਿਨਾਂ ਦਾ, ਇੱਕ ਦਿਨ ਦਾ ਰਿਮਾਂਡ ਹੁੰਦਾ ਸੀ, ਇਹਨੇ ਜੁਡੀਸ਼ਲ ਜੁਡੀਸ਼ਲ ਕਸਟਡੀ ਦੇ ਵਿੱਚ ਬੰਦੇ ਨੂੰ ਭੇਜ ਦਿੱਤਾ ਜਾਂਦਾ ਸੀ। ਲੇਕਿਨ ਹੁਣ ਤਾਂ ਤੁਸੀਂ ਕਾਨੂੰਨ ਹੀ ਇਹੋ ਜਿਹਾ ਬਣਾ ਦਿੱਤਾ ਕਿ ਬੰਦਾ ਮਹੀਨਿਆਂ ਬੱਧੀ ਤੁਹਾਡੇ ਥਾਣੇ ਦੇ ਵਿੱਚ ਸੜਦਾ ਰਹੂਗਾ ਤੇ ਤੁਸੀਂ ਬੜੇ ਆਰਾਮ ਨਾਲ ਕਹਿ ਦਿੱਤਾ ਕੀ ਆ ਜੀ, ਬਾਅਦ ਦੇ ਵਿੱਚ ਜਾਂਚ ਹੋ ਜੂਗੀ। ਸੋ ਦੋਸਤੋ, ਜਿੰਨੀ ਵੀ ਰੱਜ ਕੇ ਇਹਦੀ ਨਿੰਦਾ ਕੀਤੀ ਜਾਵੇ, ਨਿੰਦਾ ਕਰਨੀ ਚਾਹੀਦੀ ਆ ਤੇ ਇਹਦੇ ਉੱਤੇ ਚਰਚਾ ਹੋਣੀ ਚਾਹੀਦੀ ਆ। ਹਰ ਇੱਕ ਇਨਸਾਫ ਪਸੰਦ ਸਿੱਖ ਨੂੰ ਇਹਦੇ ਉੱਤੇ ਬੋਲਣਾ ਚਾਹੀਦਾ ਤੇ ਹਰ ਇੱਕ ਇਨਸਾਫ ਪਸੰਦ ਮੁਸਲਮਾਨ ਔਰ ਹਿੰਦੂ ਨੂੰ ਵੀ ਬੋਲਣਾ ਚਾਹੀਦਾ, ਕਿਉਂਕਿ ਅੱਜ ਸਾਡੇ ਨਾਲ ਹੋ ਰਹੀ ਹੈ, ਕੱਲ ਨੂੰ ਤੁਹਾਡੀ ਵੀ ਵਾਰੀ ਆ ਸਕਦੀ ਹੈ। ਪਰ ਦੋਸਤੋ, ਅਫਸੋਸ ਉਦੋਂ ਹੁੰਦਾ ਹੈ ਜਦੋਂ ਇਕਬਾਲ ਸਿੰਘ ਲਾਲਪੁਰੇ ਵਰਗੇ, ਦਾਦੂਵਾਲ ਵਰਗੇ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਨੇ, ਮਨਜਿੰਦਰ ਸਿੰਘ ਸਿਰਸਾ ਵਰਗੇ, ਉਹ ਬੀਜੇਪੀ ਦੇ ਵਿੱਚ ਬੈਠੇ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਕਿਸੇ ਦੀ ਜ਼ੁਬਾਨ ਦੇ ਵਿੱਚੋਂ ਇੱਕ ਲਫ਼ਜ਼ ਤੱਕ ਨਹੀਂ ਨਿਕਲਿਆ। ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹਦੀ ਨਿੰਦਾ ਕੀਤੀ ਆ, ਅਕਾਲੀ ਦਲ ਨੇ ਵੀ ਨਿੰਦਾ ਕੀਤੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਨਿੰਦਾ ਕੀਤੀ ਹੈ ਤੇ ਦੂਸਰੇ ਜਥੇਦਾਰਾਂ ਨੇ ਵੀ ਇਹਦੀ ਨਿੰਦਾ ਕੀਤੀ ਆ। ਲੇਕਿਨ ਇਹ ਲੋਕ ਜਿਹੜੇ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਬੀਜੇਪੀ ਦੇ ਵਿੱਚ ਬੈਠੇ ਹੋਏ ਨੇ, ਇਹਨਾਂ ਦੇ ਜ਼ਬਾਨ ਦੇ ਵਿੱਚੋਂ ਇੱਕ ਵੀ ਲਫ਼ਜ਼ ਨਿਕਲਿਆ ਨਹੀਂ, ਨਾ ਨਿਕਲੇਗਾ, ਕਿਉਂਕਿ ਆਕਾ ਨਾਰਾਜ਼ ਹੋ ਜਾਣਗੇ। ਹੁਣ ਦੋਸਤੋ ਗੱਲਬਾਤ ਕਰਦੇ ਹਾਂ ਹਰਿਆਣੇ ਦੇ ਅੰਬੂਵਾ ਅੰਬੂਵਾ ਅੰਬੂਪੁਰ ਅੰਮੂਪੁਰ ਪਿੰਡ ਦੇ ਵਿੱਚ ਚਾਰ ਸਿੱਖਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਗਏ ਨੇ। ਅਚਾਨਕ ਛੱਬੀ ਜੂਨ ਦੋ ਹਜ਼ਾਰ ਚੌਵੀ ਨੂੰ ਪੁਲਿਸ ਪਹੁੰਚਦੀ ਆ ਅਧਿਕਾਰੀਆਂ ਦੇ ਨਾਲ ਤੇ ਆ ਕੇ ਉਹਨਾਂ ਚਾਰ ਸਿੱਖ ਗਰੀਬ ਪਰਿਵਾਰਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਜਾਂਦੇ ਨੇ ਤੇ ਉਹਨਾਂ ਨੂੰ ਸੜਕ ਤੇ ਲੈ ਕੇ ਲਿਆਂਦਾ ਜਾਂਦਾ। ਤੇ ਦੋਸਤੋ, ਇਹ ਪਰਿਵਾਰ ਉੱਨੀ ਸੌ ਸੰਤਾਲੀ ਦੇ ਵਿੱਚ ਉੱਜੜ ਕੇ ਆਏ ਸੀਗੇ ਪਾਕਿਸਤਾਨ ਤੋਂ ਤੇ ਅੱਜ ਉਹਨਾਂ ਦਾ ਅਠੱਤਰ ਸਾਲਾਂ ਬਾਅਦ ਆਪਦੇ ਦੇਸ਼ ਦੇ ਵਿੱਚ ਦੁਬਾਰਾ ਉਜਾੜਾ ਹੋ ਗਿਆ। ਤੁਸੀਂ ਸੋਚ ਕੇ ਦੇਖੋ, ਜਿਨ੍ਹਾਂ ਦੇ ਘਰ ਸਿਰ ਦੇ ਉੱਪਰ ਛੱਤ ਅਚਾਨਕ ਆ ਕੇ ਢਹਿ ਢੇਰੀ ਕਰ ਦਿੱਤੀ ਜਾਵੇ ਤੇ ਉਹਦੇ ਪਰਿਵਾਰ ਦਾ ਕੀ ਹਾਲ ਹੋਊਗਾ? ਕੀ ਇਹਨਾਂ ਨੂੰ ਅਠੱਤਰ ਸਾਲਾਂ ਬਾਅਦ ਅੱਖਾਂ ਖੁੱਲੀਆਂ ਨੇ ਕਿ ਇਹਨਾਂ ਦਾ ਕੋਈ ਗੈਰ ਕਾਨੂੰਨੀ ਘਰ ਸੀਗੇ? ਅਠੱਤਰ ਸਾਲਾਂ ਦਾ ਕੋਈ ਪਤਾ ਨਹੀਂ ਸੀ ਕਿ ਇਹ ਗੈਰ ਕਾਨੂੰਨੀ ਹੈ। ਅਗਰ ਕੋਈ ਗੈਰ ਕਾਨੂੰਨੀ ਸੀ ਵੀ ਜਿਹੜਾ ਪਾਕਿਸਤਾਨ ਤੋਂ ਉੱਜੜ ਕੇ ਆਇਆ ਹੋ, ਕੀ ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਕਿ ਉਹਨਾਂ ਨੂੰ ਫਿਰ ਘਰ ਦਿੰਦੇ? ਉਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਆ? ਉਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਪਰ ਇਸ ਦੇ ਉੱਪਰ ਵੀ ਦੋਸਤੋ ਅਗਲੀ ਗੱਲ ਇੱਕ, ਉਹਨਾਂ ਨੂੰ ਇੱਕ ਇੱਕ ਲੱਖ ਰੁਪਏ ਦਾ ਮੁਆਵਜ਼ਾ ਦੇ ਦਿੱਤਾ ਗਿਆ। ਸ਼ਾਬਾਸ਼, ਬੀਜੇਪੀ ਦੀ ਸਰਕਾਰ ਨੂੰ ਸ਼ਾਬਾਸ਼ ਹੀ ਕਹਿ ਸਕਦੇ ਆ। ਇਹਨਾਂ ਨੂੰ ਸ਼ਰਮ ਨਹੀਂ ਆਈ, ਕਿਸੇ ਦਾ ਘਰ ਢਾਹ ਕੇ ਇੱਕ ਲੱਖ ਰੁਪਈਆ ਦੇ ਕੇ ਤੁਸੀਂ ਕਹਿੰਦੇ ਹੋ ਕਿ ਅਸੀਂ ਰਾਹਤ ਦੇ ਦਿੱਤੀ। ਜਿਹੜੇ ਬੀਜੇਪੀ ਵਾਲਿਓ ਤੁਸੀਂ ਸਰਕਾਰਾਂ ਦੇ ਵਿੱਚ ਬੈਠੇ ਹੋ ਨਾ, ਤੁਹਾਡਾ ਕੋਈ ਘਰ ਢਾਵੇ ਤੇ ਤੁਹਾਡਾ ਘਰ ਢਾਹ ਕੇ ਤੁਹਾਨੂੰ ਕਹੇ ਨਾ ਵੀ ਮੈਂ ਪੰਜਾਹ ਲੱਖ ਰੁਪਈਆ ਦੇ ਦੇਣਾ, ਤੁਹਾਨੂੰ ਫੇਰ ਵੀ ਪਤਾ ਲੱਗੇ, ਫਿਰ ਤੁਹਾਡੀਆਂ ਚੀਕਾਂ ਪੈਂਦੀਆਂ ਨੇ ਜੇਕਰ ਕੋਈ ਇਸ ਤਰ੍ਹਾਂ ਦੀ ਗੱਲ ਕਰ ਦਿੰਦਾ ਹੈ। ਪਰ ਜਦੋਂ ਤੁਸੀਂ ਇੱਕ ਵਿਅਕਤੀਆਂ ਦਾ ਘਰ ਢਾਹ ਕੇ ਤੇ ਉਹਨਾਂ ਦੇ ਮੱਲ੍ਹਮ ਲਾਉਣ ਦੀ ਬਜਾਏ ਉਹਨਾਂ ਦੇ ਨਮਕ ਛਿੜਕਦੇ ਹੋ ਇੱਕ ਇੱਕ ਲੱਖ ਰੁਪਈਆ ਦੇ ਕੇ, ਤੇ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਇਹਦੇ ਉੱਪਰ ਵੀ ਦੋਸਤੋ ਕੀ ਹੁਣ ਜਾਖੜ ਆ ਬਿੱਟੂ ਜਿਹੜਾ ਮੰਤਰੀ ਬਣਾਇਆ, ਕੀ ਬੋਲਣਗੇ? ਇਹ ਇੱਕ ਲਫ਼ਜ਼ ਵੀ ਨਹੀਂ ਬੋਲਣਗੇ। ਜਿਹੜਾ ਜਾਖੜ ਤੀਜੇ ਦਿਨ ਪ੍ਰੈਸ ਕਾਨਫਰੰਸ ਕਰਕੇ ਕਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਕਦੇ ਭਾਈ ਆਪਣਾ ਖਾਲਸਾ ਜੀ ਦੇ ਖਿਲਾਫ ਬੋਲਣ ਬੈਠ ਜਾਂਦਾ ਹੈ, ਤੇ ਇਸ ਮਾਮਲੇ ਦੇ ਵਿੱਚ ਕੀ ਉਹ ਬੋਲੇਗਾ? ਕੀ ਕਹੇਗਾ ਕਿ ਕਿਉਂ ਸਿੱਖਾਂ ਦੇ ਘਰ ਢਾਹ ਦਿੱਤੇ ਗਏ? ਬਿਲਕੁਲ ਨਹੀਂ ਬੋਲੇਗਾ। ਤੇ ਦੋਸਤੋ ਇਸੇ ਤਰ੍ਹਾਂ ਇਹਦੇ 'ਚ ਨਾ ਇਹਦੇ 'ਚ ਇਕਬਾਲ ਸਿੰਘ, ਜਿਹੜੇ ਮੈਂ ਪਹਿਲਾਂ ਗੱਲ ਕਰਕੇ ਹਟਿਆ ਲਾਲਪੁਰਾ, ਘੱਟ ਗਿਣਤੀਆਂ ਦਾ ਤੂੰ ਕਮਿਸ਼ਨ ਦਾ ਚੇਅਰਮੈਨ ਹੈ, ਨਾ ਕੋਈ ਰਿਪੋਰਟ ਮੰਗੀ ਹੈ ਨਾ ਕੋਈ ਲਫ਼ਜ਼। ਕਿਹੜਾ ਤੂੰ ਘੱਟ ਗਿਣਤੀਆਂ ਦਾ ਫਿਰ ਚੇਅਰਮੈਨ? ਕਿਹੜੀ ਘੱਟ ਗਿਣਤੀਆਂ ਦੀ ਤੂੰ ਰੱਖਿਆ ਦੀ ਗੱਲ ਕਰਦਾ? ਤੇਰੀ ਕੌਮ ਦੇ ਵਿਅਕਤੀਆਂ ਦੇ ਘਰ ਢਾਹ ਦਿੱਤੇ ਜਾਣ ਅਚਾਨਕ ਤੇ ਤੂੰ ਚੁੱਪ ਕਰਕੇ ਬੈਠਾ ਹੋਵੇਂ। ਇਦੋਂ ਤਾਂ ਮਹਿਲਾ ਕਮਿਸ਼ਨ ਦੀਆਂ ਸੌ ਗੁਣੇ ਤੁਹਾਡੇ ਨਾਲੋਂ ਚੰਗੀਆਂ ਉਹ ਮਹਿਲਾ ਆਗੂ ਨੇ, ਜਿਹੜੀਆਂ ਕਮ ਸੇ ਕਮ ਜੇਕਰ ਕਿਸੇ ਲੇਡੀਜ਼ ਦੇ ਉੱਪਰ ਕੋਈ ਜ਼ਿਆਦਤੀ ਹੁੰਦੀ ਹੈ ਤਾਂ ਉਹ ਨਾਲ ਦੀ ਨਾਲ ਬੋਲਦੀਆਂ ਤਾਂ ਹੈਗੀਆਂ ਨੇ।
ਤੇ ਕਈ ਤਾਂ ਮੌਕੇ ਤੇ ਜਾਂਦੀਆਂ ਰਹੀਆਂ ਨੇ, ਜਿੱਥੇ ਵੀ ਕੋਈ ਘਟਨਾ ਹੁੰਦੀ ਸੀ ਫੇਸਬੁੱਕ ਤੇ ਦੇਖ ਕੇ ਉਹਨਾਂ ਨੇ ਉਸੇ ਸਮੇਂ ਨੋਟਿਸ ਦੇਣਾ, ਉਹਦੇ ਤੇ ਕਾਰਵਾਈ ਕਰਵਾਉਣੀ। ਤੁਹਾਡੇ ਨਾਲ ਤਾਂ ਉਹ ਚੰਗੀਆਂ ਨੇ। ਤੁਸੀਂ ਇੱਕ ਸਿੱਖ ਹੋ ਕੇ ਤੁਹਾਡੀ ਕੌਮ ਦੇ ਗਰੀਬ ਵਿਅਕਤੀਆਂ ਦੇ ਘਰ ਢਾਹ ਦਿੱਤੇ ਜਾਣ ਤੇ ਤੁਸੀਂ ਆਰਾਮ ਨਾਲ ਬੈਠੇ ਹੋਵੋ, ਬਹੁਤ ਸ਼ਰਮਨਾਕ ਗੱਲ ਹੈ। ਮਨਜਿੰਦਰ ਸਿੰਘ ਸਿਰਸਾ ਜਿਹੜਾ ਵੱਡੀਆਂ ਵੱਡੀਆਂ ਗੱਲਾਂ, ਮਤਲਬ ਏਡੇ ਏਡੇ ਡਰਾਮੇ ਇਸ ਬੰਦੇ ਨੇ ਕੀਤੇ ਨੇ, ਕਈ ਗੱਲਾਂ ਦੇ ਵਿੱਚ ਕੰਮ ਕਰਦਾ ਵੀ ਰਿਹਾਗਾ, ਪਰ ਜਦੋਂ ਦਾ ਬੀਜੇਪੀ ਦੇ ਵਿੱਚ ਆ ਗਿਆ, ਚਲੋ ਜੀ ਇਹਦਾ ਵੀ ਮੁੱਕ ਲਿਆ ਕੰਮ। ਦਾਦੂਵਾਲ ਦਾ ਵੀ ਆਪਾਂ ਨੂੰ ਪਤਾ ਹੈ ਦੋਸਤੋ ਕਿ ਦਾਦੂਵਾਲ ਅੱਜ ਕੱਲ੍ਹ ਕਿਹਦੇ ਹੱਥਾਂ ਦੇ ਵਿੱਚ ਖੇਡ ਰਿਹਾਗਾ। ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਇਹ ਜਿਹੜੇ ਸਿੱਖ ਲੋਕ ਸਰਕਾਰਾਂ ਦੇ ਨਾਲ ਪੀਂਘਾਂ ਪਾ ਕੇ ਆਪਣੇ ਲੋਕਾਂ ਦੀ ਖਾਤਰ ਬੋਲ ਤੱਕ ਨਹੀਂ ਸਕਦੇ, ਤੇ ਇਹੋ ਜਿਹੇ ਲੋਕਾਂ ਦਾ ਆਪਾਂ ਕਹਿ ਕੀ ਸਕਦੇ ਹਾਂ। ਪਰ ਦੋਸਤੋ, ਅੱਜ ਜੋ ਕੁਝ ਬੀਜੇਪੀ ਦੀ ਸਰਕਾਰ ਦੇ ਵਿੱਚ ਸਾਡੇ ਨਾਲ ਕੀਤਾ ਜਾ ਰਿਹਾ, ਇਹ ਇੱਕ ਦੂਜੇ ਦਰਜੇ ਦੇ ਸ਼ਹਿਰੀ ਹੋਣ ਦਾ ਸਾਨੂੰ ਅਹਿਸਾਸ ਕਰਵਾਇਆ ਜਾ ਰਿਹਾ। ਜੇਕਰ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਤਾਂ ਬੜੇ ਕਈ ਵਾਰੀ ਚੀਕਾਂ ਮਾਰਦੇ ਨੇ, ਤੁਸੀਂ ਕਿਉਂ ਕਹਿੰਦੇ ਹੋ ਜੀ? ਫਿਰ ਇਹਨੂੰ ਹੋਰ ਕੀ ਕਹੀਏ? ਕਦੇ ਕਿਸੇ ਹਿੰਦੂ ਦਾ ਘਰ ਤਾਂ ਢਾਇਆ ਨਹੀਂ ਗਿਆ। ਕੀ ਕਦੇ ਕੋਈ ਹਿੰਦੂ ਕਿਸੇ ਮਤਲਬ ਗੈਰ ਕਾਨੂੰਨੀ ਘਰ 'ਚ ਨਹੀਂ ਰਹਿੰਦਾ ਹੈਗਾ? ਕੀ ਇਕੱਲੇ ਸਿੱਖ ਹੀ ਮਤਲਬ ਤੁਹਾਨੂੰ ਗੈਰ ਕਾਨੂੰਨੀ ਘਰਾਂ 'ਚ ਬੈਠੇ ਦੀਂਹਦੇ ਨੇ? ਕਿਤੇ ਤੁਸੀਂ ਗਿਆਨ ਗੋਦੜੀ ਗੁਰਦੁਆਰਾ ਸਾਹਿਬ, ਚਾਰ ਚਾਰ ਸਾਡੇ ਗੁਰੂ ਘਰ ਢਾਹ ਦਿੰਦੇ ਹੋ, ਤੇ ਕਿਤੇ ਤੁਸੀਂ ਆਪਣੇ ਚੁਰਾਸੀ ਦੇ ਘੱਲੂਘਾਰੇ ਨੂੰ ਤੁਸੀਂ ਜਾਇਜ਼ ਠਹਿਰਾਉਂਦੇ ਹੋ, ਕਦੇ ਤੁਸੀਂ ਉਹਦੇ ਲਈ ਹਾਈ ਕੋਰਟ ਜਾ ਕੇ ਕਹਿੰਦੇ ਹੋ ਵੀ ਉਹ ਸਹੀ ਹੋਇਆਗਾ, ਤੇ ਫਿਰ ਤੁਹਾਡੇ ਤੇ ਸਿੱਖ ਕਿਵੇਂ ਭਰੋਸਾ ਕਰਨ? ਕਿਵੇਂ ਤੁਸੀਂ ਮਤਲਬ ਇਹ ਗੱਲ ਜਦੋਂ ਕਹਿੰਦੇ ਹੋ ਕਿ ਸਿੱਖ ਤਾਂ ਇੱਕ ਹਿੰਦੂਆਂ ਦੇ ਉਹ ਨੇ, ਤੇ ਜਦੋਂ ਤੁਹਾਡੇ ਜੇ ਇੱਥੇ ਕੋਈ ਸ਼ਿਵ ਸੈਨਾ ਦਾ ਲੁਧਿਆਣੇ ਤੋਂ ਆਗੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਹਿੰਦੂ ਕਹਿੰਦਾ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਹਿੰਦੂ ਕਹਿੰਦਾ ਹੈ, ਤੇ ਔਰ ਅਕਾਲ ਤਖਤ ਸਾਹਿਬ ਦੇ ਘੱਲੂਘਾਰੇ ਦੇ ਉੱਪਰ ਲੱਡੂ ਵੰਡਣ ਦੀ ਗੱਲ ਕਰਦਾ ਹੈ, ਤੇ ਫਿਰ ਜੇਕਰ ਕੋਈ ਜਜ਼ਬਾਤ ਦੇ ਵਿੱਚ ਆ ਕੇ ਉਹਦੇ ਕੋਈ ਕੰਡਾ ਚੁੱਭ ਜਾਂਦਾ ਹੈ, ਫਿਰ ਚੀਕਾਂ ਦੇਸ਼ ਦੇ ਵਿੱਚ ਮਾਰਨ ਲੱਗ ਜਾਂਦੇ ਹੋ ਤੁਸੀਂ। ਜਿਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੁਸੀਂ ਚਿੜਿਆਉਣੇ ਹੋ ਸਿੱਖਾਂ ਨੂੰ, ਤਾਂ ਉਹਦਾ ਰਿਐਕਸ਼ਨ ਦੇ ਵਿੱਚ ਜੇਕਰ ਕੋਈ ਬੰਦਾ ਕੋਈ ਕਦਮ ਚੱਕ ਲੈਂਦਾ ਤਾਂ ਉਹਦੇ ਲਈ ਫਿਰ ਤੁਹਾਨੂੰ ਸਾਰੇ ਸਿੱਖ ਨੇ ਜਿਹੜੇ ਉਹ ਵੱਖਵਾਦੀ ਦਿਖਣ ਲੱਗ ਜਾਂਦੇ ਨੇ, ਸਾਰੇ ਸਿੱਖਾਂ ਤੋਂ ਤੁਹਾਨੂੰ ਫਿਰ ਮੁਸ਼ਕ ਆਉਣ ਲੱਗ ਜਾਂਦਾ ਹੈ। ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਤੁਹਾਡੀਆਂ ਧੀਆਂ ਨੂੰ ਬਚਾ ਕੇ ਲੈ ਕੇ ਆਂਦਾ, ਜਿਨ੍ਹਾਂ ਨੇ ਤੁਹਾਡੀ ਰੱਖਿਆ ਕੀਤੀ। ਉਸੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਤੁਹਾਡੇ ਜੰਜੂਆਂ ਨੂੰ ਬਚਾਉਣ ਦੀ ਖਾਤਰ ਆਪਣਾ ਸੀਸ ਦਾ ਬਲੀਦਾਨ ਦਿੱਤਾ ਸੀ। ਲੇਕਿਨ ਅਹਿਸਾਨ ਫਰਾਮੋਸ਼ੀ ਦੀ ਵੀ ਕੋਈ ਹੱਦ ਹੁੰਦੀ ਹੈ, ਤੁਸੀਂ ਲੋਕਾਂ ਨੇ ਉਹ ਸਾਰੀਆਂ ਹੱਦਾਂ ਤੋੜ ਦਿੱਤੀਆਂ ਨੇ। ਦੋਸਤੋ, ਅਫਸੋਸ ਹੀ ਜ਼ਾਹਰ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।